ਹੋਏਗੀ, ਤਾਂ ਉਹਦੀ ਇੱਕ ਲੱਖ ਪਲੱਸ ਹੋਏਗੀ। ਤੇ ਜੇ ਆਪਾਂ ਕਿਸਾਨਾਂ ਦੀ ਆਮਦਨੀ ਦੇਖੀਏ ਤਾਂ ਉਹ ਸਾਢੇ ਛੇ ਸੌ ਤੋਂ ਅੱਜ ਉਹ ਪੱਚੀ ਸੌ ਰੁਪਏ, ਛੱਬੀ ਸੌ ਰੁਪਏ ਬੜੀ ਮੁਸ਼ਕਲ ਨਾਲ ਹੋਇਆ ਵਾ। ਤੇ ਈਵਨ ਖਰਚੇ ਵੀ ਵੱਧ ਗਏ ਆ, ਜਿੱਦਾਂ ਡੀਜ਼ਲ ਦਾ ਭਾਅ ਵੱਧ ਗਿਆ ਵਾ, ਠੀਕ ਆ। ਟਰੈਕਟਰ ਜਿਹੜਾ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਮਿਲਦਾ ਸੀ ਦੋ ਹਜ਼ਾਰ ਇੱਕ ਚ, ਉਹ ਅੱਜ ਦਸ ਲੱਖ ਦਾ ਹੋ ਗਿਆ ਵਾ। ਜਿਹੜੇ ਬਾਕੀ ਸੰਦ ਸੀਗੇ, ਜਿੱਦਾਂ ਆਪਾਂ ਸੁਹਾਗਾ ਹੋ ਗਿਆ, ਤਵੀਆਂ ਹੋ ਗਏ, ਰੋਟਾਵੇਟਰ, ਹੁਣ ਤਾਂ ਚਲੋ ਰੋਟਾਵੇਟਰ ਆ ਗਿਆ, ਠੀਕ ਆ, ਰੋਟਾਵੇਟਰ ਹੋ ਗਏ, ਟਰਾਲੀ ਹੋ ਗਈ। ਟਰਾਲੀ ਜਿਹੜੀ ਲੱਖ ਰੁਪਏ ਟਰਾਲੀ ਬਣਦੀ ਸੀ, ਅੱਜ ਉਹ ਚਾਰ ਲੱਖ ਚ ਬਣਦੀ ਹੈ, ਠੀਕ ਹੈ। ਇਦਾਂ ਵਾ ਜਿਹੜੀ ਹਰ ਇੱਕ ਚੀਜ਼ ਦਾ ਪ੍ਰਾਈਸ ਆ ਜਿਹੜਾ ਉਹ ਇੱਕ ਜਿੱਦਾਂ ਹਨਾ ਵੱਧਦਾ ਗਿਆ, ਇਨਕਰੀਜ਼ ਹੁੰਦਾ ਗਿਆ, ਠੀਕ ਹੈ। ਬਟ ਕਿਸਾਨਾਂ ਦੀ ਜਿਹੜੀ ਆਮਦਨੀ ਆ ਉਹ ਇੱਕ ਲਿਮਟਿਡ ਜਿਹੜੀ ਆ ਹਨਾ ਪਰਸੈਂਟੇਜ ਨਾਲ ਹੀ ਇਨਕਰੀਜ਼ ਹੋਇਆ। ਹੁਣ ਜਿਹੜਾ ਰਾਈਸ ਦਾ ਪ੍ਰਾਈਸ ਆ ਝੋਨੇ ਦਾ, ਉਹ ਦੋ ਹਜ਼ਾਰ ਇੱਕ ਦੇ ਵਿੱਚ ਸੀਗਾ ਪੰਜ ਸੌ, ਸਾਢੇ ਪੰਜ ਸੌ, ਪੰਜ ਸੌ ਤੋਂ ਲੈ ਕੇ ਪੰਜ ਸੌ ਪੱਚੀ ਤੀਹ ਇੱਥੇ ਤੱਕ ਸੀਗਾ ਪਰ ਕੁਇੰਟਲ। ਤੇ ਅੱਜ ਰਾਈਸ ਦਾ ਪ੍ਰਾਈਸ ਆ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਸੀਗਾ ਐਮ ਐਸ ਪੀ ਆ, ਉਹ ਤੇਈ ਸੌ ਤੋਂ ਲੈ ਕੇ ਤੇਈ ਸੌ ਵੀਹ ਰੁਪਏ ਪਰ ਕੁਇੰਟਲ ਹੈ। ਤਾਂ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੇ ਪਰਸੈਂਟੇਜ ਨਾਲ ਉਹਨਾਂ ਦੀ ਆਮਦਨ ਵਧੀ ਹੈ। ਵਧੀਆ ਚਾਰ ਗੁਣਾ ਹੋਈ ਹੈ, ਪਰ ਉਸ ਹਿਸਾਬ ਨਾਲ ਖਰਚੇ ਵੀ ਵਧੀਆ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਰਕਾਰ ਹੈ ਘੱਟੋ ਘੱਟ, ਬਾਕੀ ਇਹ ਵੀ ਹੈ ਜਿਹੜੇ ਇਹ ਐਮ ਐਸ ਪੀ ਹੈ ਸਰਕਾਰ ਵੱਲੋਂ ਐਲਾਨੀ ਗਈ ਆ। ਜਦੋਂ ਆਪਾਂ ਮੰਡੀਆਂ ਜਾਂਦੇ ਹਾਂ ਤਾਂ ਜਿਹੜੇ ਭਾਅ ਆ, ਜਿਹੜੇ ਉੱਥੇ ਫੂਡ ਇੰਸਪੈਕਟਰ ਹੁੰਦੇ ਆ ਜਾਂ ਜਿਹੜੇ ਆਪਣੇ ਆੜ੍ਹਤੀਏ ਹੁੰਦੇ ਆ ਹਨਾ, ਉਹ ਉੱਥੇ ਜਿਹੜੇ ਬੋਲੀ ਲਾਉਂਦੇ ਆ, ਉਹ ਡਿਸਾਈਡ ਕਰਦੇ ਆ ਵੀ ਕਿਹੜੇ ਗ੍ਰੇਡ 'ਚ ਲੈ ਕੇ ਜਾਂਦੇ ਆ ਉਹ ਕਣਕ ਨੂੰ, ਝੋਨੇ ਨੂੰ ਹਨਾ, ਕਿੱਦਾਂ ਉਹਦੀ ਖਰੀਦਦਾਰੀ ਹੁੰਦੀ ਆ, ਉਹ ਫਿਰ ਉਸ ਹਿਸਾਬ ਨਾਲ ਭਾਅ ਲਾਇਆ ਜਾਂਦਾ, ਢੇਰੀਆਂ ਦੇ ਹਿਸਾਬ ਨਾਲ ਉਹ ਭਾਅ ਚੱਕਦੇ ਆ। ਤਾਂ ਆਮਦਨੀ 'ਚ ਵਾਧਾ ਹੋਇਆ ਪਰ ਇੱਕ ਲਿਮਟਿਡ ਮਾਤਰਾ ਨਾਲ ਹੋਇਆ। ਤਾਂ ਹੀ ਤਾਂ ਕਿਸਾਨ ਦੋ ਸਾਲ ਧਰਨੇ ਤੇ ਬੈਠੇ ਰਹੇ, ਠੀਕ ਹੈ। ਤਾਂ ਉਹਨਾਂ ਨੂੰ ਹਜੇ ਤੱਕ ਵੀ ਉਹਨਾਂ ਦਾ ਜਿਹੜਾ ਬਣਦਾ ਹੱਕ ਆ ਉਹ ਨਹੀਂ ਮਿਲਿਆ ਹੈਗਾ। ਐਮ ਐਸ ਪੀ ਦੀ ਪ੍ਰਧਾਨ ਮੰਤਰੀ ਨੇ ਗਾਰੰਟੀ ਦਿੱਤੀ ਸੀ ਕਿ ਅਸੀਂ ਐਮ ਐਸ ਪੀ ਦੇਵਾਂਗੇ, ਕਾਨੂੰਨ ਬਣਾ ਕੇ ਦੇਵਾਂਗੇ, ਪਰ ਹਜੇ ਤੱਕ ਕਾਨੂੰਨ ਨਹੀਂ ਬਣਿਆ, ਕਿਉਂਕਿ ਸਰਕਾਰਾਂ ਵੀ ਨਹੀਂ ਦੇਣਾ ਚਾਹੁੰਦੀਆਂ। ਜਿਹੜਾ ਐਮ ਐਸ ਪੀ ਆ ਉਹ ਸਰਕਾਰ, ਜੇ ਆਪਾਂ ਮੰਨੀਏ ਤਾਂ ਜਿਹੜਾ ਵਰਲਡ ਬੈਂਕ ਆ, ਉਹਨਾਂ ਨੇ ਉਹ ਵੀ ਇੰਡੀਅਨ ਗਵਰਨਮੈਂਟ ਨੂੰ ਇੰਸਟਰਕਸ਼ਨ ਦਿੰਦੇ ਆ ਵੀ ਨਾ ਤੁਸੀਂ ਐਮ ਐਸ ਪੀ ਅਲਾਓ ਨਾ ਕਰਿਓ, ਕਿਉਂਕਿ ਉਹ ਵੀ ਕੋਈ ਵੀ ਨਹੀਂ ਚਾਹੁੰਦਾ, ਜਿਹੜਾ New World Order ਆ ਉਹ ਨਹੀਂ ਚਾਹੁੰਦਾ ਕਿ ਕਿਸਾਨੀ ਗਰੋ ਕਰੇ। ਉਹ
ਪਰ ਕਿਉਂ ਕਿਸਾਨਾਂ ਨੂੰ ਵੀ ਕਿਉਂ ਹਰ ਹਰ ਵਾਰ ਡਾਊਨ ਕੀਤਾ ਜਾਂਦਾ?
ਇਹ ਕਿਸਾਨਾਂ ਪਿੱਛੇ ਨਹੀਂ ਹੈ, New World Order ਉਹ ਆਪਾਂ ਨੂੰ ਇੱਕ ਗੁਲਾਮ ਬਣਾਉਣਾ ਚਾਹੁੰਦੇ ਆ, ਪਪਟ। ਜਿਹੜੇ New World Order ਆ ਉਹ ਉਹ ਇਨਸਾਨਾਂ ਨੂੰ ਆਪਣਾ ਗੁਲਾਮ ਬਣਾਉਣਾ ਚਾਹੁੰਦੇ ਆ। ਇੱਕੋ ਇੱਕ ਜਿਹੜੀ ਹਨਾ ਆਪਾਂ ਕਹਿ ਸਕਦੇ ਆ ਫੀਲਡ ਆ ਫਾਰਮਿੰਗ, ਜਿਹਦੇ 'ਚ ਆਪਾਂ ਇੰਡੀਪੈਂਡੈਂਸ ਰਹਿ ਸਕਦੇ ਆ। ਜੇ ਆਪਾਂ ਫਾਰਮਿੰਗ ਕਰਦੇ ਆ, ਖੇਤੀ ਕਰਦੇ ਆ, ਆਪਾਂ ਆਪਣੇ ਖੇਤ 'ਚ ਫਸਲ ਉਗਾ ਸਕਦੇ ਆ, ਠੀਕ ਆ। ਫਸਲ ਉਗਾ ਕੇ ਆਪਾਂ ਆਪਣਾ ਪਰਿਵਾਰ ਪਾਲ ਸਕਦੇ ਆ, ਆਪਾਂ ਖਾ ਪੀ ਸਕਦੇ ਆ। ਨਹੀਂ ਵੀ ਆਪਾਂ ਬਾਹਰ ਜਾਵਾਂਗੇ, ਆਪਾਂ ਆਪਣੇ ਘਰ 'ਚ ਇੰਨਾ ਕੁ ਰਾਸ਼ਨ ਹੁੰਦਾ ਵੀ ਆਪਾਂ ਆਪਣਾ ਪਰਿਵਾਰ ਟੱਬਰ ਪਾਲ ਸਕਦੇ ਆ। ਉਹ ਆਪਾਂ ਨੂੰ ਜਿੱਦਾਂ ਟੋਟਲੀ ਹਨਾ ਉਹ ਕਰਨਾ ਚਾਹੁੰਦੇ ਆ ਵੀ ਆਪਣੇ ਵੱਸ 'ਚ ਕਰਨਾ ਚਾਹੁੰਦੇ ਆ ਵੀ ਆਪਾਂ ਹਰ ਇੱਕ ਚੀਜ਼, ਇੱਦਾਂ ਦਾ ਟਾਈਮ ਆਏਗਾ ਵੀ ਆਪਾਂ ਹਰ ਇੱਕ ਚੀਜ਼ ਜਾਂ ਤਾਂ ਸਟੋਰ ਤੋਂ ਮਿਲੇਗੀ, ਠੀਕ ਆ। ਉਹ ਆਪਾਂ ਨੂੰ ਇਸ ਹਿਸਾਬ ਨਾਲ ਗੁਲਾਮ ਕਰਨਾ ਚਾਹੁੰਦੇ ਆ ਵੀ ਤੁਸੀਂ ਹਰ ਇੱਕ ਚੀਜ਼ ਜਿਹੜੀ ਬਣੀ ਬਣਾਈ ਹੀ ਪੈਕੇਜ, ਜਿਹੜਾ ਪੈਕੇਟ ਫੂਡ ਹੁੰਦਾ ਵਾ, ਉਹ ਮੁਹੱਈਆ ਕਰਵਾਇਆ ਜਾਏਗਾ ਹਰ ਇੱਕ ਨੂੰ। ਉਹ ਤਾਂ ਫਾਰਮਿੰਗ ਉਹਨਾਂ ਦਾ ਮੇਨ ਜਿਹੜਾ ਨਿਸ਼ਾਨਾ ਕਿਸਾਨੀ ਆ, ਉਹ ਕਿਸਾਨੀ ਨੂੰ ਆਪਣੇ ਕੰਟਰੋਲ 'ਚ ਲੈਣਾ ਚਾਹੁੰਦੇ ਆ।
ਓਕੇ, ਫਿਰ ਉਹ ਐਵੇਂ ਕਰਨਾ ਚਾਹੁੰਦੇ ਆ ਜਿਵੇਂ ਕਿਸਾਨਾਂ ਕੋਲੋਂ ਮਹਿੰਗੇ ਭਾਅ ਦਾ ਲੈ ਕੇ, ਜਿੱਦਾਂ ਸਸਤੇ ਭਾਅ ਦਾ ਲੈ ਕੇ ਉਹਨੂੰ ਪੈਕਟ ਦੇ ਵਿੱਚ ਬੰਦ ਕਰਕੇ ਉਹ ਮਹਿੰਗੇ ਭਾਅ ਦੇਣਾ ਚਾਹੁੰਦੇ।
ਹਾਂ, ਮਹਿੰਗਾ ਉਹ ਹੁਣ ਵੀ ਹੋ ਹੀ ਰਿਹਾ ਵਾ। ਜਿਹੜਾ ਹੁਣ ਆਪਾਂ ਇੱਕ ਗੱਲ ਆ, ਕੋਈ ਵੀ ਆਪਾਂ ਜਿੱਦਾਂ ਲੈ ਲੈਂਦੇ ਹਾਂ ਕੋਈ ਵੈਜੀਟੇਬਲ ਆ, ਹਨਾ, ਹੁਣ ਇੱਕ ਵੈਜੀਟੇਬਲ ਜਾਂ ਆਪਾਂ ਕੋਈ ਸਬਜ਼ੀਆਂ ਜਾਂ ਆਪਾਂ ਹੁਣ ਮੰਨ ਲਓ ਆਪਾਂ ਬਰਗਰ ਖਾਂਦੇ ਹਾਂ, ਹਨਾ, ਪੀਜ਼ੇ ਖਾਂਦੇ ਹਾਂ ਜਾਂ ਆਪਾਂ ਕੋਈ ਵੀ ਸਬਵੇ ਖਾਂਦੇ ਹਾਂ, ਉਹਨਾਂ ਦੇ ਵਿੱਚ ਸਾਰਾ ਜਿਹੜਾ ਇੰਗਰੀ ਇਨਗਰੀਡੀਐਂਟਸ ਹੁੰਦੇ ਆ, ਜਿਵੇਂ ਮੰਨ ਲਓ ਜੋ ਉਹਨਾਂ 'ਚ ਕੁਕੰਬਰਸ ਜਾਂ ਕੁਛ ਵੀ ਆ ਨਾ, ਉਹ ਯੂਜ਼ ਕਰਦੇ ਆ, ਉਹ ਆਪਣੇ ਖੇਤਾਂ ਤੋਂ ਹੀ ਜਾਂਦਾ ਵਾ। ਈਵਨ ਟਿੱਕੀਆਂ ਆਲੂਆਂ ਦੀਆਂ ਬਣਦੀਆਂ, ਠੀਕ ਆ, ਸਨੈਕਸ ਬਣਦੇ ਆ, ਲੇਸ, ਕੁਰਕੁਰੇ, ਉਹ ਵੀ ਆਪਣੇ ਆਲੂਆਂ ਤੋਂ, ਠੀਕ ਆ, ਇਹਨਾਂ ਤੋਂ ਤਿਆਰ ਕੀਤੀਆਂ ਜਾਂਦੀਆਂ ਲੇਸ, ਠੀਕ ਆ। ਉਹ ਲੈ ਕੇ ਸਸਤੇ ਭਾਵਾਂ ਤੇ ਦੋ ਦੋ ਰੁਪਏ ਪਰ ਕਿਲੋ ਆਲੂ ਲੈ ਕੇ ਉਹ ਪੰਜਾਹ ਗ੍ਰਾਮ ਜਾਂ ਸੌ ਗ੍ਰਾਮ ਵੀਹ ਰੁਪਏ ਦਾ ਪੈਕਟ ਦਿੱਤਾ ਜਾਂਦਾ ਵਾ। ਉਹਨੂੰ ਉਹ ਪ੍ਰੋਸੈਸ ਕਰ ਦਿੰਦੇ ਆ, ਪ੍ਰੋਸੈਸ ਕਰਕੇ ਵੇਚਣਾ ਚਾਹੁੰਦੇ ਆ। ਪਰ ਜਿਹੜਾ New world order ਆ ਨਾ, ਉਹ ਟੋਟਲੀ ਡਿਫਰੈਂਟ ਆ। ਉਹ ਉਹਨਾਂ ਨੇ ਇੱਕ ਸਮਾਂ ਇੱਦਾਂ ਦਾ ਆਉਣਾ ਵਾ ਜਿਹੜਾ ਉਹ ਹਰ ਇੱਕ ਚੀਜ਼ ਕੰਟਰੋਲਡ ਹੋਏਗੀ, ਕਿਉਂਕਿ ਜਿਹੜੇ ਹੁਣ ਬਿਲ ਗੇਟਸ ਵਰਗੇ ਨੇ, ਉਹਨਾਂ ਦੀ ਨਿਗਾਹ ਪੰਜਾਬ ਇੱਦਾਂ ਦੀ ਜਗ੍ਹਾ ਵਾ, ਜਿਹੜੀ ਪੰਜਾਬ ਦੀ ਧਰਤੀ ਆ, ਇਹ ਮੋਸਟਲੀ ਜਿਹੜੀ ਆ ਆਪਾਂ ਕਹਿ ਸਕਦੇ ਉਪਜਾਊ ਧਰਤੀ ਆ ਦੁਨੀਆ ਦੇ ਵਿੱਚ। ਫਰਟੀਲਾਈਜ਼ ਇੰਨੀ ਆ ਨਾ ਆਪਣੀ ਮਿੱਟੀ, ਜੇਕਰ ਆਪਾਂ ਆਪਣੇ ਲੋਕ ਬਸ ਧਿਆਨ ਨਹੀਂ ਦਿੰਦੇ, ਆਪਾਂ ਕੇਅਰ ਨਹੀਂ ਕਰਦੇ ਹੈਗੇ। ਪੰਜਾਬ ਦੇ ਪਾਣੀ, ਪੰਜਾਬ ਦੀ ਧਰਤੀ, ਇਹ ਇੰਨੀ ਮਹੱਤਵਪੂਰਨ ਆ ਵਿਸ਼ਵ ਲਈ। ਇਹਨਾਂ ਦੀ ਸਾਰੀ ਦੁਨੀਆ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਆਈਜ਼ ਨੇ, ਪੰਜਾਬ ਤੇ ਨੇ ਅੱਖਾਂ, ਉਹ ਗੜੋ ਕੇ ਬੈਠੇ ਨੇ। ਜਿਹੜੇ ਬਿਲ ਗੇਟਸ ਵਰਗੇ ਆ, ਉਹ ਵੀ ਪੰਜਾਬ 'ਚ ਆ ਰਹੇ ਆ, ਇੰਡੀਆ 'ਚ ਆ ਰਹੇ ਆ। ਕੋਈ ਰੀਜ਼ਨ ਹੋਏਗਾ, ਬਿਲ ਗੇਟਸ ਇੱਦਾਂ ਦਾ ਬੰਦਾ, ਉਹ ਬਿਨਾਂ ਰੀਜ਼ਨ ਤੋਂ ਕਿਤੇ ਵੀ ਨਹੀਂ ਜਾਂਦਾ ਹੈਗਾ। ਉਹ ਹੁਣ ਪੰਜਾਬ ਵੀ ਆਇਆ ਸੀ ਲਾਸਟ, ਸੁਣਨ 'ਚ ਇਹ ਆਇਆ ਕਿ ਉਹ ਪੰਜਾਬ ਦੇ ਵਿੱਚ ਵੀ ਹੁਣ ਅਡਾਨੀ ਅਡਾਨੀ ਨੇ ਸਾਈਲੋਸ ਬਣਾ ਲਏ ਆ ਪੰਜਾਬ 'ਚ। ਇਹ ਰੀਜ਼ਨ ਨੇ, ਉਹ ਦਸ ਸਾਲ, ਉਹਨਾਂ ਨੂੰ ਵੀਹ ਸਾਲ ਅੱਗੇ ਦਾ ਪਤਾ ਵਾ ਵੀ ਵੀਹ ਸਾਲਾਂ 'ਚ ਹੋਣਾ ਕੀ ਹੈ। ਇਹ ਸਾਰਾ ਇਹਨਾਂ ਦਾ ਪਲਾਨ ਆ। ਅਡਾਨੀ ਜਿਹੜੇ ਅਰਬਪਤੀ ਨੇ, ਇਹ ਸਾਰਿਆਂ ਦੀਆਂ ਆਪਸ 'ਚ ਜਿੱਦਾਂ ਡਿਸਕਸ਼ਨ ਹੁੰਦੀਆਂ ਨੇ ਗਵਰਨਮੈਂਟ ਨਾਲ, ਇਹਨਾਂ ਦੇ ਸਿੱਧੇ ਲਿੰਕ ਨੇ, ਇਹਨਾਂ ਨੂੰ ਪਤਾ ਆਉਣ ਵਾਲੇ ਵੀਹ ਸਾਲਾਂ 'ਚ ਇੱਥੇ ਕੀ ਹੋਣਾ ਵਾ। ਸਿਲਕ ਰੂਟ ਵੀ ਓਪਨ ਹੋਣ ਜਾ ਰਿਹਾ ਵਾ, ਜਿਹੜਾ ਪੰਜਾਬ ਦੇ ਵਿੱਚ ਦੀ ਹੀ ਲੰਘ ਕੇ ਜਾਣਾ ਵਾ। ਇਹ ਪੁਰਾਣਾ ਸਿਲਕ ਰੂਟ ਚਾਈਨਾ ਤੋਂ ਹੋ ਕੇ ਜਾਂਦਾ ਸੀਗਾ ਯੂਰਪ ਤੱਕ, ਠੀਕ ਆ, ਉਹਦੇ ਥਰੂ ਟ੍ਰੇਡ ਹੁੰਦਾ ਸੀਗਾ। ਜਿਹੜਾ ਵਾਹਗਾ ਬਾਰਡਰ ਹੈ, ਇਹ ਵੀ ਉਹਦਾ ਇੱਕ ਜਿੱਦਾਂ ਆਪਾਂ ਕਹਿ ਸਕਦੇ ਹਾਂ ਇੱਕ ਮੇਨ ਪੁਆਇੰਟ ਹੋਏਗਾ ਸਿਲਕ ਰੂਟ ਦਾ। ਤਾਂ ਜਿਹੜੇ ਪੰਜਾਬ ਦੇ ਵਿੱਚ ਮੋਟਰਵੇ ਬਣ ਰਹੇ ਆ, ਇਹ ਵੀ ਉਹਦੇ ਥਰੂ ਹੀ ਬਣ ਰਹੇ ਆ। ਆਉਣ ਵਾਲਾ ਟਾਈਮ ਪੰਜਾਬ ਲਈ, ਪੰਜਾਬ ਦੇ ਲੋਕ ਜੇ ਜਾਂ ਪੰਜਾਬ ਦੇ ਸਰਕਾਰਾਂ ਚੰਗੀਆਂ ਹਨਾ ਮਿਲ ਜਾਣ, ਤਾਂ ਉਹ ਜੇ ਸਮਝ ਲੈਣ ਇਹਨੂੰ, ਤਾਂ ਉਹ ਪੰਜਾਬ ਨੂੰ ਇੱਕ ਬੜੇ ਵਧੀਆ ਤਰੀਕੇ ਨਾਲ ਡਿਵੈਲਪ ਕਰ ਸਕਦੇ ਆ। ਪੰਜਾਬ ਦੀ ਇਕਨੋਮੀ ਬੂਸਟ ਕਰ ਜਾਏਗੀ, ਪੰਜਾਬ ਦਾ ਕਰਜ਼ਾ ਵੀ ਉਤਰ ਜਾਏਗਾ, ਸਭ ਕੁਝ ਹੋ ਜਾਏਗਾ। ਪਰ ਪੰਜਾਬ ਦੇ ਲਈ ਇੱਕ ਚੰਗੀ ਸਰਕਾਰ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬ ਇੱਕ ਮੇਨ ਪੁਆਇੰਟ ਬਣੇਗਾ ਸਿਲਕ ਰੂਟ ਦਾ। ਪੂਰੇ ਇੰਡੀਆ ਦਾ ਟ੍ਰੇਡ ਵਾਹਗਾ ਜਾਂ ਅਟਾਰੀ ਸਰਹੱਦ ਤੋਂ ਹੋ ਕੇ ਜਾਏਗਾ। ਤੇ ਆਉਣ ਵਾਲਾ ਸਮਾਂ ਹੀ ਇਹ New world order ਦੇ ਵਿੱਚ ਇਹਨਾਂ ਨੇ ਵਰਲਡ ਦੇ ਵਿੱਚ ਜਿਹੜਾ ਵਾ ਉਹ ਕਹਿ ਰਿਹਾ ਕਿ ਇੱਕੋ ਕਰੰਸੀ ਹੋਏਗੀ, ਠੀਕ ਹੈ, ਡਿਜੀਟਲ ਪੇਮੈਂਟਸ ਹੋਣਗੀਆਂ, ਜਿਹੜੀ ਆ ਆਪਾਂ ਨੋਟ ਯੂਜ਼ ਕਰਦੇ ਆ ਇਹ ਵੀ ਇਹਨਾਂ ਨੇ ਬੰਦ ਕਰ ਦੇਣੇ ਆ। ਸਾਰਾ ਕੁਝ ਕੰਟਰੋਲਡ ਹੋਏਗਾ। ਜਿਹੜਾ ਗਵਰਨਮੈਂਟ ਨੂੰ ਨਹੀਂ ਹੈ ਨਾ, ਉਹਨਾਂ ਆਪਾਂ ਕਹਿੰਦੇ ਹਾਂ ਨਹੀਂ ਉਹਨਾਂ ਦੀਆਂ ਮੰਗਾਂ ਜਾਂ ਉਹਨਾਂ ਦੀਆਂ ਸ਼ਰਤਾਂ ਮੰਨੇਗਾ, ਉਹਦੇ ਅਕਾਊਂਟ ਫਰੀਜ਼ ਕਰ ਦਿੱਤੇ ਜਾਣਗੇ। ਜਿਵੇਂ ਹੁਣ ਆਪਾਂ ਧਰਨੇ ਲਾ ਲੈਂਦੇ ਆ, ਇੱਦਾਂ ਦਾ ਟਾਈਮ ਆਉਣਾ, ਇਹਨਾਂ ਨੇ ਆਪਣੇ ਅਕਾਊਂਟਸ ਹੀ ਫਰੀਜ਼ ਕਰ ਦੇਣੇ ਆ, ਬੰਦਾ ਬਹਿ ਜਾਏਗਾ, ਕੁਝ ਨਹੀਂ ਕਰ ਸਕੇਗਾ।
ਸਭ ਕੁਝ ਸਿਬਲ ਜਾਂ ਕ੍ਰੈਡਿਟ ਸਕੋਰ ਤੇ ਡਿਪੈਂਡ ਹੋ ਜਾਣਾ ਵਾ, ਠੀਕ ਆ। ਆਪਣੀ ਹਰ ਇੱਕ ਤਰ੍ਹਾਂ ਦੀ ਜਿਹੜੀ ਡੇਲੀ ਯੂਜ਼ਸ ਆਪਾਂ ਕਰਦੇ ਹਾਂ, ਉਹ ਯੂ ਪੀ ਆਈ ਪੇਮੈਂਟਸ ਆਪਾਂ ਯੂਜ਼ ਕਰਦੇ ਹਾਂ, ਹਨਾ, ਜਾਂ ਆਪਾਂ ਵਾਲਟ ਤੋਂ ਯੂਜ਼ ਕਰ ਦਿੰਦੇ ਹਾਂ, ਉਹ ਸਾਰਾ ਕੁਝ ਉਹਦੇ ਥਰੂ ਹੀ ਯੂਜ਼ ਕਰਨ ਲਾ ਦੇਣਾ ਇਹਨਾਂ ਨੇ। ਇਹ ਆਪਾਂ ਨੂੰ ਹੌਲੀ ਹੌਲੀ ਜਿੱਦਾਂ ਉਹ ਕਰ ਰਹੇ ਆ, ਬਦਲ ਰਹੇ ਆ, ਆਪਾਂ ਨੂੰ ਤਬਦੀਲ ਕਰ ਰਹੇ ਆ। ਆਪਾਂ ਇੱਕ ਜਿੱਦਾਂ ਆਪਾਂ ਕਹਿ ਸਕਦੇ ਹਾਂ ਉਹਦੇ ਚੱਲ ਰਿਹਾ ਸਰਕਲ ਦੇ ਵਿੱਚ, ਇਹ ਆਪਾਂ ਨੂੰ ਡੇ ਬਾਈ ਡੇ ਆਪਾਂ ਨੂੰ ਡੇਲੀ ਚੇਂਜ ਕਰ ਰਹੇ ਨੇ, ਆਪਾਂ ਨੂੰ ਨਵੀਆਂ ਨਵੀਆਂ ਚੀਜ਼ਾਂ ਨਾਲ ਜੋੜ ਕੇ ਆਪਾਂ ਨੂੰ ਲੱਗਦਾ ਟੈਕਨੋਲੋਜੀ ਨਵੀਂ ਮਿਲ ਗਈ ਸਾਨੂੰ, ਬਟ ਇਹ ਆਉਣ ਵਾਲਾ ਸਮਾਂ ਆਪਣੇ ਲਈ ਖਤਰਨਾਕ ਹੈ ਹਰ ਇੱਕ ਲਈ। ਆਪਣੀ ਕੋਈ ਪ੍ਰਾਈਵੇਸੀ ਨਹੀਂ ਆ। ਜਿਹੜਾ ਈਵਨ ਫੋਨਸ ਵੀ ਆ ਆਪਣੇ ਕੋਲੇ, ਉਹ ਆਪਾਂ ਨੂੰ ਹਰ ਟਾਈਮ ਆਪਾਂ ਨੂੰ ਰਿਕਾਰਡ ਵੀ ਕਰਦੇ ਆ, ਠੀਕ ਆ। ਆਪਾਂ ਨੂੰ ਲੱਗਦਾ ਕੈਮਰਾ ਬੰਦ ਹੈ, ਪਰ ਆਪਾਂ ਨਹੀਂ ਜਾਣਦੇ ਕਿੱਥੇ ਕਿਹੜਾ ਕੈਮਰਾ ਖੁੱਲ੍ਹਾ ਵਾ, ਕਦੋਂ ਉਹ ਆਪਾਂ ਨੂੰ ਰਿਕਾਰਡ ਕਰ ਰਿਹਾ, ਕੌਣ ਆਪਣੀਆਂ ਗੱਲਾਂ ਸੁਣ ਰਿਹਾ, ਆਪਾਂ ਕੁਝ ਨਹੀਂ ਜਾਣਦੇ ਹੈਗੇ। ਸਾਰਾ ਡਾਟਾ ਜਿਹੜੀਆਂ ਵੱਡੀਆਂ ਕੰਪਨੀਆਂ ਐਪਲ, ਗੂਗਲ, ਠੀਕ ਆ, ਇਹ ਆਪਣੇ ਕੋਲੇ ਸਟੋਰ ਕਰ ਰਹੇ ਨੇ। ਈਵਨ ਐਲੋਨ ਮਸਕ ਉਹ ਸਟਾਰਲਿੰਕ ਨਾਮ ਤੇ ਉਹ ਕਿੱਡਾ ਵੱਡਾ ਉਹਨੇ ਪ੍ਰੋਜੈਕਟ ਲਾਂਚ ਕੀਤਾ ਹੋਇਆ, ਉਹ ਗਿਆਰਾਂ ਹਜ਼ਾਰ ਸੈਟੇਲਾਈਟ ਪ੍ਰਿਥਵੀ ਦੇ ਜਿਹੜਾ ਆਊਟਰ ਸਰਕਲ ਆ ਉਹਦੇ 'ਚ ਉਹ ਇੰਸਟਾਲ ਕਰ ਰਿਹਾ ਵਾ, ਜਿਹਦੇ ਰਾਹੀਂ ਉਹਨੇ ਫਾਸਟ ਫਾਈਬਰ ਫਾਸਟ ਜਿਹੜਾ ਨੈਟ ਉਹ ਵਾਈਫਾਈ ਪ੍ਰੋਵਾਈਡ ਕਰਨਾ ਵਿਦਆਊਟ ਕੇਬਲ। ਬਟ ਉਹ ਵੀ ਪੰਜਾਬ ਲਈ, ਈਵਨ ਪੂਰੇ ਵਰਲਡ ਲਈ ਖਤਰਨਾਕ ਆ, ਪੰਜਾਬ ਲਈ ਨਹੀਂ ਪੂਰੀ ਦੁਨੀਆ ਲਈ ਖਤਰਨਾਕ ਹੈ।
ਕੀ ਪੰਜਾਬ ਦੀਆਂ ਸਰਕਾਰਾਂ ਅਹ, ਕਿਸਾਨਾਂ ਤੋਂ ਉਹਨਾਂ ਦੀਆਂ ਜ਼ਮੀਨਾਂ ਖਰੀਦਣਾ ਚਾਹੁੰਦੀਆਂ ਆ?
ਖੋਣ ਖੋਣ ਪੂਰਾ। ਹੁਣ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਸੀ ਪਿੱਛੇ, ਪੱਚੀ ਹਜ਼ਾਰ ਕਿੱਲਾ ਇਹਨਾਂ ਨੇ ਟੋਟਲ ਮੇ ਬੀ ਪੱਚੀ ਹਜ਼ਾਰ ਕਿੱਲਾ ਜਾਂ ਪੰਤਾਲੀ ਹਜ਼ਾਰ ਕਿੱਲਾ ਇਹਨਾਂ ਨੇ ਐਕਵਾਇਰ ਕਰਨ ਦਾ ਪਲਾਨ ਬਣਾਇਆ ਸੀਗਾ। ਉਹ ਇਹੀ ਹੈ ਸਾਰਾ ਕੁਝ, ਕਿਸਾਨਾਂ ਤੋਂ ਸਸਤੇ ਰੇਟਾਂ 'ਤੇ ਜ਼ਮੀਨਾਂ ਖਰੀਦ ਕੇ ਵੱਡੇ ਬਿਜ਼ਨਸਮੈਨਾਂ ਨੂੰ ਦੇਣੀਆਂ ਇਹਨਾਂ ਨੇ। ਇਹ ਪੰਜਾਬ ਦੀ ਜ਼ਮੀਨ ਦੇ ਪਿੱਛੇ ਪਏ ਹੋਏ ਆ ਸਾਰੇ, ਇਹ ਸਾਰੀ ਦੁਨੀਆ ਦੀਆਂ ਅੱਖਾਂ ਪੰਜਾਬ ਦੀ ਜ਼ਮੀਨ ਤੇ। ਤੇ ਹੁਣ ਆਪਾਂ ਨੂੰ ਪੰਜਾਬੀਆਂ ਨੂੰ ਦੇਖਣਾ ਪਏਗਾ ਵੀ ਆਪਾਂ ਕਿੱਦਾਂ ਆਪਣੀਆਂ ਜ਼ਮੀਨਾਂ ਬਚਾਉਣੀਆਂ। ਤਾਂ ਹੀ ਤਾਂ ਜਿਹੜੇ ਲੋਕ ਲੜ ਰਹੇ ਨੇ ਲੱਖੇ ਸਿਧਾਣੇ ਵਰਗੇ ਜਾਂ ਹੋਰ ਜਿਹੜੇ ਆਪਣੇ ਪੰਜਾਬੀ ਹਨਾ, ਜਿਹੜੇ ਅੱਗੇ ਆ ਕੇ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਲੜ ਰਹੀਆਂ ਨੇ, ਉਹ ਇਸੇ ਕਰਕੇ ਲੜ ਰਹੀਆਂ ਨੇ।
ਪਰ ਲੋਕ ਉਹਨਾਂ ਪਰ ਲੋਕ ਉਹਨਾਂ ਨੂੰ ਸਪੋਰਟ ਨਹੀਂ ਕਰਦੇ।
ਮੁੱਦਾ ਜ਼ਮੀਨਾਂ ਦਾ ਹੈ।
ਉਹਨਾਂ ਨੂੰ ਇਹ ਲੱਗਦਾ ਸ਼ਾਇਦ ਉਹ ਆਪਣੇ ਮਤਲਬ ਲਈ ਅੱਗੇ ਆਉਂਦੇ ਆ।
ਲੋਕ ਤਾਂ
ਉਹਨਾਂ ਨੇ
ਲੋਕ ਤਾਂ ਸਪੋਰਟ, ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਸਤਲੁਜ ਦਾ ਪਾਣੀ ਜ਼ਹਿਰ ਬਣ ਚੁੱਕਾ ਵਾ। ਲੁਧਿਆਣੇ ਤੋਂ ਪਿੱਛੇ ਸਤਲੁਜ ਦਾ ਪਾਣੀ ਹਨਾ ਆਪਾਂ ਕਹਿ ਸਕਦੇ ਹਾਂ ਉਹ ਪਵਿੱਤਰ ਜਲ ਹੈ। ਜਦੋਂ ਉਹ ਲੁਧਿਆਣਾ ਕ੍ਰਾਸ ਕਰਦਾ ਵਾ, ਜਿਹੜਾ ਲੁਧਿਆਣੇ ਦਾ ਬੁੱਢਾ ਨਾਲਾ ਕਹਿ ਦਿੰਦੇ ਆ ਜਾਂ ਗੰਦਾ ਨਾਲਾ ਕਹਿ ਦਿੰਦੇ ਆ, ਉਹਦਾ ਇੰਨਾ ਗੰਦਾ ਪਾਣੀ ਆ ਉਹ, ਜੇ ਕੋਈ ਬੰਦਾ ਇੱਕ ਵਾਰ ਪੀ ਲਵੇ ਨਾ ਉਹਨੂੰ, ਇੱਕ ਗਲਾਸ ਵੀ ਪੀ ਲਵੇ ਜਾਂ ਇੱਕ ਘੁੱਟ ਵੀ ਪੀ ਲਵੇ ਉਹਨੂੰ, ਉਹ ਬੰਦੇ ਨੂੰ ਇੰਨੀਆਂ ਬਿਮਾਰੀਆਂ ਚੰਬੜ ਜਾਣਗੀਆਂ ਕਿ ਉਹ ਸਾਰੀ ਉਮਰ ਉਹ ਠੀਕ ਨਹੀਂ ਹੋ ਸਕਦਾ। ਉਹ ਸਾਰਾ ਗੰਦਾ ਪਾਣੀ, ਠੀਕ ਆ, ਉਹ ਸ਼ਰੇਆਮ ਸਤਲੁਜ ਦਰਿਆ ਦੇ ਵਿੱਚ ਜਾ ਰਿਹਾ, ਉਹ ਉੱਥੋਂ ਪੂਰਾ ਮਾਲਵਾ ਬੈਲਟ ਨੂੰ ਬਰਬਾਦ ਕਰਦਾ। ਉਸ ਤੋਂ ਬਾਅਦ ਉਹ ਅੱਗੇ ਜਾਂਦਾ ਬੇਟ ਏਰੀਆ, ਠੀਕ ਆ, ਮੋਗਾ, ਉਧਰ ਅਬੋਹਰ, ਫਾਜ਼ਿਲਕਾ, ਕਿੱਥੇ ਤੱਕ ਪਾਣੀ ਜਾਂਦਾ ਉਹਦਾ, ਫਿਰੋਜ਼ਪੁਰ ਤੱਕ ਮਾਰ ਹੈ, ਠੀਕ ਆ, ਉਧਰ ਪਾਕਿਸਤਾਨ 'ਚ ਵੀ ਜਾਂਦਾ ਵਾ, ਠੀਕ ਆ। ਉਹ ਤੋਂ ਨਹਿਰਾਂ ਨਿਕਲ ਕੇ ਉਦੋਂ ਬਾਅਦ ਰਾਜਸਥਾਨ ਨੂੰ ਜਾਂਦੀਆਂ ਨੇਗੀਆਂ, ਉਸ ਤੋਂ ਬਾਅਦ ਹਰਿਆਣੇ ਨੂੰ ਨਹਿਰ ਜਾਂਦੀ ਆ ਉੱਥੋਂ। ਉਹ ਸਾਰਾ ਪਾਣੀ ਜ਼ਹਿਰ ਆ ਜਿਹੜਾ ਸਾਰੇ ਪਾਸੇ ਜਾ ਰਿਹਾ।
ਬਟ ਸਰਕਾਰਾਂ ਪਿੱਛੇ ਲੱਖੇ ਸਿਧਾਣੇ ਉਹਨਾਂ ਨੇ, ਠੀਕ ਹੈ, ਉਹ ਅਮਿਤੋਜ ਮਾਨ ਬਾਈ ਹੋਣੀ ਸੀਗੀ, ਉਹਨਾਂ ਨੇ ਮੁਹਿੰਮ ਚੱਕੀ ਸੀਗੀ ਇਹ ਉਹਨੂੰ ਬੁੱਢੇ ਨਾਲੇ ਨੂੰ ਬੰਦ ਕਰਨ ਦੀ ਜਾਂ ਪਾਣੀ ਨੂੰ ਸਾਫ਼ ਕਰਨ ਦੀ। ਉਹ ਸੰਤ ਸੀਚੇਵਾਲ ਜੀ ਨੇ ਇੱਕ ਡਰਾਮਾ ਰਚਿਆ ਕਿ ਅਸੀਂ ਪਾਣੀ ਸਾਫ਼ ਕਰਤਾ, ਐਸ ਟੀ ਪੀ ਲਾਤੀ ਆ, ਵਾਟਰ ਟਰੀਟਮੈਂਟ ਪਲਾਂਟ ਲਾਤੇ ਨੇ, ਪਰ ਕੁਝ ਨਹੀਂ ਹੋ ਰਿਹਾ। ਸਭ ਤੋਂ ਵੱਡਾ ਪੰਜਾਬ ਦਾ ਗੰਦ ਹੈ ਬੁੱਢਾ ਨਾਲਾ। ਜੇ ਉਹ ਗੰਦੇ ਨਾਲੇ ਨੂੰ ਸਾਫ਼ ਕਰ ਲੈਣ ਤਾਂ ਪੰਜਾਬ, ਅੱਧਾ ਪੰਜਾਬ ਦਾ ਪਾਣੀ ਸਾਫ਼ ਹੋ ਜਾਏਗਾ, ਅੱਧੀ ਪੰਜਾਬ ਦੀ ਜਿਹੜੀ ਜਿੱਦਾਂ ਆਪਾਂ ਕਹਿ ਸਕਦੇ ਹਾਂ ਜਿਹੜੀ ਵਸੋਂ ਆ ਉਹ ਬਿਮਾਰੀਆਂ ਤੋਂ ਰਹਿਤ ਹੋ ਜਾਏਗੀ। ਉਧਰ ਕੈਂਸਰ ਘਰ ਘਰ ਹੋਇਆ ਪਿਆ ਵਾ ਜਿਹੜੇ ਸਤਲੁਜ ਦੇ ਨੇੜਲੇ ਇਲਾਕੇ ਨੇ। ਮੁੱਦਾ ਜ਼ਮੀਨਾਂ ਦਾ ਤੇ ਪਾਣੀ ਦਾ ਹੀ ਹੈ।
ਪਰ ਫਿਰ ਸਰਕਾਰਾਂ ਕਰਦੀਆਂ ਕੀ ਪਈਆਂ ਨੇ?
ਸਰਕਾਰਾਂ ਨੇ ਕੁਝ ਨਹੀਂ ਕਰਨਾ। ਸਰਕਾਰਾਂ ਹੁਣ ਆਪਾਂ ਕਿੱਡੀ ਹਰ ਇੱਕ ਬੰਦੇ ਨੂੰ ਆਪਾਂ ਵੋਟਾਂ ਪਾਈਆਂ ਕਿੰਨੀ ਖੁਸ਼ੀ ਨਾਲ, ਆਮ ਆਦਮੀ ਪਾਰਟੀ ਨੂੰ ਸਾਰੇ ਲੈ ਕੇ ਆਏ। ਅੱਜ ਇੱਕ ਪਰਸੈਂਟ ਤਬਕਾ ਵੀ ਨਹੀਂ ਆ ਜਿਹੜਾ ਉਹਨਾਂ ਤੋਂ ਖੁਸ਼ ਆ। ਸਿਰਫ ਜਿਹੜੀਆਂ ਉਹਨਾਂ ਦੀਆਂ ਭੇਡਾਂ ਨੇਗੀਆਂ, ਅੰਨੇ ਭਗਤ ਨੇ, ਉਹ ਖੁਸ਼ ਨੇ, ਬਾਕੀ ਕੋਈ ਵੀ ਆਮ ਆਦਮੀ ਪਾਰਟੀ ਸਰਕਾਰ ਤੋਂ ਖੁਸ਼ ਨਹੀਂ। ਸਰਕਾਰ ਜਿਹੜੀ ਪਹਿਲੀ ਸਭ ਤੋਂ ਵੱਡੀ ਗੱਲ ਇਹ ਆ, ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਨਾ, ਉਹੀ ਪੰਜਾਬ ਲਈ ਖੜੇਗੀ। ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਨੇ ਉਹਨਾਂ ਨੇ ਪੰਜਾਬ ਲਈ ਕੁਝ ਨਹੀਂ ਕਰਨਾ ਹੈਗਾ, ਨਾ ਆਪਾਂ ਕੋਈ ਉਮੀਦ ਰੱਖੀ। ਜਿਹੜੀਆਂ ਪਾਰਟੀਆਂ ਦੀ ਕਮਾਂਡ ਦਿੱਲੀ ਤੋਂ ਚੱਲਦੀ ਹੈ ਉਹਨਾਂ ਨੇ ਪੰਜਾਬ ਲਈ ਕੁਝ ਨਹੀਂ ਕਰਨਾ ਹੈਗਾ।
ਇਹ ਫਿਰ ਆਪਾਂ ਨੂੰ ਖੁਦ ਨੂੰ ਹੀ ਜਾਗਣਾ ਪਊਗਾ।
ਇਹ ਪੰਜਾਬ ਦੇ ਲੋਕ ਜਾਗਰੂਕ ਹੋਣਗੇ, ਆਪਣੀ ਆਪਣੀ ਜਿਹੜੀ ਪੰਜਾਬ ਦੀ ਹਨਾ ਲੋਕਲ ਪਾਰਟੀ ਆ, ਖੇਤਰੀ ਪਾਰਟੀ ਆ, ਉਹਨੂੰ ਆਪਾਂ ਨੂੰ ਅੱਗੇ ਲਿਆਉਣਾ ਪਏਗਾ। ਆਪਾਂ ਨੂੰ ਸਪੋਰਟ ਵੀ ਉਹਨਾਂ ਨੂੰ ਕਰਨਾ ਪਏਗਾ ਤੇ ਸਵਾਲ ਵੀ ਉਹਨਾਂ ਨੂੰ ਹੀ ਕਰਨੇ ਪੈਣਗੇ। ਜਿੱਦਾਂ ਆਪਾਂ ਝਾੜੂ ਦੇ ਹਨਾ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੂੰ ਘੇਰਦੇ ਹਾਂ, ਆਪਾਂ ਆਪਣੀਆਂ ਨੂੰ ਵੋਟਾਂ ਪਾਓ, ਉਹਨਾਂ ਨੂੰ ਘੇਰੋ ਕਿ ਸਾਡੇ ਆ ਕੰਮ ਕਰਕੇ ਦਿਓ। ਬਾਕੀ ਲੋਕ ਪਤਾ ਕੀ ਹੈ, ਆਪਣੇ ਲੋਕ ਕਿਹੜੀਆਂ ਚੀਜ਼ਾਂ ਤੇ ਆ ਜਾਂਦੇ ਆ, ਆਪਾਂ ਕਦੇ ਪਾਣੀ ਦੀ ਗੱਲ ਨਹੀਂ ਕਰਦੇ। ਆਪਾਂ ਸਰਕਾਰਾਂ ਨੂੰ ਇਹ ਗੱਲ ਕਹੀਏ ਵੀ ਸਾਡੇ ਲਈ ਸਭ ਤੋਂ ਵੱਡੀ ਗੱਲ ਆ ਜਿਹੜੇ ਬੰਨ ਨੇ ਦਰਿਆਵਾਂ ਦੇ ਉਹ ਪੱਕੇ ਕੀਤੇ ਜਾਣ ਤਾਂ ਕਿ ਅਸੀਂ ਹੜ੍ਹਾਂ ਦੀ ਮਾਰ ਤੋਂ ਬਚ ਸਕੀਏ। ਜਿਹੜਾ ਦਰਿਆਵਾਂ ਦਾ ਪਾਣੀ ਆ ਉਹਨਾਂ ਨੂੰ ਸਾਫ਼ ਸੁਥਰਾ ਰੱਖਣ ਲਈ ਕੰਮ ਕੀਤੇ ਜਾਣ, ਜਿਵੇਂ ਗੰਦਾ ਪਾਣੀ ਪੈਂਦਾ ਦਰਿਆਵਾਂ 'ਚ ਉਹਨਾਂ ਨੂੰ ਰੋਕਿਆ ਜਾਵੇ। ਅਸੀਂ ਉਹ ਤਾਂ ਕਹਿੰਦੇ ਨਹੀਂ ਹੈਗੇ, ਅਸੀਂ ਸਰਕਾਰਾਂ ਦੀਆਂ ਤਿੰਨ ਸੌ ਯੂਨਿਟ ਬਿਜਲੀ ਮਾਫ ਆ ਉਹਦੇ ਤੋਂ ਖੁਸ਼ ਹਾਂ, ਹਜ਼ਾਰ ਰੁਪਈਆ ਦੇ ਦਿਓ ਜੀ ਸਾਨੂੰ ਉਹ ਚਾਹੀਦਾ ਵਾ, ਸਾਨੂੰ ਜੀ ਫ੍ਰੀ ਬਿਜਲੀ ਦੇ ਦਿਓ, ਫ੍ਰੀ ਬੱਸਾਂ ਦਾ ਕਿਰਾਇਆ, ਸਾਨੂੰ ਇਹ ਚੀਜ਼ਾਂ ਚਾਹੀਦੀਆਂ, ਆਟਾ ਦਾਲ ਦੇ ਦਿਓ ਜੀ। ਹਾਂ, ਇਹ ਸਕੀਮਾਂ ਹੋਣੀਆਂ ਚਾਹੀਦੀਆਂ ਨੇ, ਪਰ ਜਿਹੜਾ ਲੋੜਵੰਦ ਆ, ਗਰੀਬ ਆ, ਜਿਹੜਾ ਰੀਅਲੀ ਹਨਾ ਲੋੜਵੰਦ ਆ, ਉਹਨੂੰ ਦਿਓ ਇਹ ਚੀਜ਼ਾਂ, ਸਾਰਿਆਂ ਨੂੰ ਖੁਸ਼ੀ ਹੋਏਗੀ। ਜਿਹੜਾ ਲੋੜਵੰਦ ਹੀ ਨੇ ਉਹਨਾਂ ਨੂੰ ਵੀ ਫ੍ਰੀ ਦਾ ਫਾਇਦਾ ਮਿਲ ਰਿਹਾ, ਜਿਨ੍ਹਾਂ ਨੂੰ ਲੋੜ ਹੀ ਨਹੀਂ। ਜਿੰਨਾ ਚਿਰ ਅਸੀਂ ਆਪਣੀਆਂ ਮੰਗਾਂ ਪ੍ਰਤੀ ਜਾਗਰੂਕ ਨਹੀਂ ਹੁੰਦੇ, ਅਸੀਂ ਪੰਜਾਬ ਪ੍ਰਤੀ ਕੀ ਜਾਗਰੂਕ ਹੋਣਾ? ਸਾਨੂੰ ਮੰਗਾਂ ਜਿਹੜੀਆਂ ਨੇ ਸਾਡੀਆਂ ਮੇਨ ਮੰਗਾਂ ਇਹ ਹੋਣੀਆਂ ਚਾਹੀਦੀਆਂ, ਸਾਡਾ ਜਿਹੜਾ ਸੱਭਿਆਚਾਰ ਆ, ਸਾਡਾ ਧਰਮ ਆ, ਉਹਦੇ ਲਈ ਸਾਨੂੰ ਲੜਨਾ ਚਾਹੀਦਾ, ਉਹਦੇ ਪ੍ਰਤੀ ਜਾਗਰੂਕ ਹੋਣਾ ਚਾਹੀਦਾ। ਸਾਡੀ ਹਵਾ, ਪਾਣੀ ਉਹਨੂੰ ਪਵਿੱਤਰ ਕਰਨਾ ਚਾਹੀਦਾ, ਸਾਡੀ ਧਰਤੀ ਨੂੰ ਬਚਾਉਣਾ ਚਾਹੀਦਾ। ਇਹ ਸਾਡੀਆਂ ਮੇਨ ਮੇਨ ਮੰਗਾਂ ਹੋਣੀਆਂ ਚਾਹੀਦੀਆਂ।